ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਕਣਕ ਦੇ ਮੰਡੀ ਰੇਟਾਂ ਦੀ ਤੇ ਨਾਲ ਦੀ ਨਾਲ ਆਪਾਂ ਇਹਦੀ ਡਿਮਾਂਡ ਬਾਰੇ ਵੀ ਗੱਲ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਸਰਕਾਰੀ ਰੇਟ ਇਸ ਵਾਰ ਕਿਸਾਨਾਂ ਨੂੰ ਮਿਲੇਗਾ, ਅੱਜ ਤੋਂ 20 ਦਿਨਾਂ ਬਾਅਦ ਜੋ ਮੰਡੀਆਂ 'ਚ ਜੋ ਕਣਕ ਦੀ ਆਵਕ ਹੈ ਉਹ ਸ਼ੁਰੂ ਹੋ ਜਾਏਗੀ ਤੇ ਸਰਕਾਰੀ ਰੇਟ 2425 ਰੁਪਏ ਪੰਜਾਬ ਤੇ ਹਰਿਆਣਾ ਦੇ ਵਿੱਚ ਫਿਕਸ ਕੀਤਾ ਗਿਆ। ਤੇ ਇਸ ਤੋਂ ਉਲਟ ਜੋ ਮੌਕੇ ਤੇ ਮੰਡੀਆਂ ਦੇ ਰੇਟ ਚੱਲ ਰਹੇ ਨੇ, ਉਹ ਕਾਫੀ ਜ਼ਿਆਦਾ ਹੁਣ ਮੌਕੇ ਤੇ ਕਿਸਾਨਾਂ ਨੂੰ ਰੇਟ ਮਿਲ ਰਿਹਾ। ਤੇ ਇਸ ਤੋਂ ਲਗਭਗ ਅੱਜ ਤੋਂ ਮਹੀਨਾ ਪਹਿਲੇ ਰੇਟ ਇਸ ਤੋਂ ਵੀ ਜ਼ਿਆਦਾ ਸੀ ਕਿਸੇ ਕਿਸੇ ਮੰਡੀਆਂ ਦੇ ਵਿੱਚ। ਜੇ ਆਪਾਂ ਦਿੱਲੀ ਦੀ ਗੱਲ ਕਰੀਏ, 3300 ਤੋਂ 3500 ਨੂੰ ਵੀ ਜੋ ਕਣਕ ਦਾ ਰੇਟ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਹੱਥ ਮਾਰ ਗਿਆ ਸੀ। ਉਧਰ ਜੇ ਸਾਊਥ ਦੀਆਂ ਮੰਡੀਆਂ ਕੋਇੰਬਟੂਰ ਦੀ ਗੱਲ ਕਰੀਏ ਤਾਂ 3800 ਰੁਪਏ ਪ੍ਰਤੀ ਕੁਆਂਟਲ, MP 'ਚ ਵੀ 3600-3700 ਰੁਪਏ ਪ੍ਰਤੀ ਕੁਆਂਟਲ ਤੱਕ ਜੋ ਕਣਕ ਦਾ ਰੇਟ ਰਿਹਾ। ਕੀ ਇਹ Shortage 2025 'ਚ ਵੀ ਰਹੇਗੀ? ਕੀ ਕਿਸਾਨਾਂ ਨੂੰ ਥੋੜ੍ਹੀ ਥੋੜ੍ਹੀ ਜੋ ਕਣਕ ਹੈ ਉਹ ਸਟੋਰ ਕਰਨ ਦੀ ਆਦਤ ਪਾ ਲੈਣੀ ਚਾਹੀਦੀ ਹੈ? ਕਿਉਂਕਿ ਆਪਾਂ ਪਿਛਲੇ 2-3 ਸਾਲਾਂ ਤੋਂ ਦੇਖ ਰਹੇ ਹਾਂ, ਜਿਵੇਂ ਹੀ ਮੰਡੀ 'ਚੋਂ ਕਣਕ ਚੱਕੀ ਜਾਂਦੀ ਹੈ, ਉਸ ਦੇ ਮਹੀਨਾ ਡੇਢ ਜਾਂ 2 ਮਹੀਨਿਆਂ ਬਾਅਦ ਕਣਕ ਦੇ ਜੋ ਰੇਟ ਜ਼ਿਆਦਾ ਨਹੀਂ ਤਾਂ 200 ਤੋਂ 250 ਰੁਪਏ ਪਲੱਸ ਆਮ ਹੀ ਮੰਡੀਆਂ ਦੇ ਵਿੱਚ ਵੇਖੇ ਜਾਂਦੇ ਨੇ। ਸੋ ਇਸ ਤੋਂ ਪਿਛਲੇ ਸਾਲਾਂ ਦੇ ਅਨੁਸਾਰ ਤੇ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਉਹਨਾਂ ਤੋਂ ਸੇਧ ਲੈਂਦੇ ਹੋਏ ਕਿਸਾਨ ਵੀਰਾਂ ਨੂੰ ਇੱਕ ਅਪੀਲ ਤੇ ਗੁਜ਼ਾਰਿਸ਼ ਵੀ ਹੈ ਕਿ ਥੋੜ੍ਹੀ ਥੋੜ੍ਹੀ ਕਣਕ ਆਪਾਂ ਸਟੋਰ ਕਰਨ ਦੀ ਆਦਤ ਪਾ ਲਈਏ। ਜ਼ਿਆਦਾ ਨਹੀਂ ਤਾਂ ਜਿਹੜਾ ਤੁਹਾਡਾ ਖੇਤ ਹੈ, 15 ਤੋਂ 20% ਆਪਦੇ ਖੇਤ ਦਾ, ਜਿੱਥੇ ਆਪਾਂ ਖਾਣ ਵਾਲੇ ਦਾਣੇ ਰੱਖਦੇ ਹਾਂ, ਨਾਲ ਇੱਕ ਜਾਂ ਦੋ ਡਰੰਮ ਉੱਥੇ ਆਪਾਂ ਸਟੋਰ ਕਰਕੇ ਆਪਦੀ ਕਣਕ ਐਜ਼ ਏ ਜਿਵੇਂ ਵਪਾਰੀ ਰੱਖਦੇ ਨੇ, ਉਹਨੂੰ ਐਜ਼ ਏ ਬਿਜ਼ਨਸ ਦੇ ਰੂਪ 'ਚ ਰੱਖੀਏ, ਤਾਂ ਕਿ ਜੋ 200-300 ਜ਼ਿਆਦਾ ਨਹੀਂ ਤਾਂ 2-3 ਮਹੀਨਿਆਂ ਬਾਅਦ ਉਹਦੇ ਨਾਲ ਰਲੇਗਾ ਹੀ ਰਲੇਗਾ। ਤੇ 2025 'ਚ ਵੀ ਇਹਦੀ Shortage ਇੱਦਾਂ ਹੀ ਦੇਖਣ ਨੂੰ ਮਿਲ ਰਹੀ ਹੈ, ਡਿਮਾਂਡ ਕਾਫੀ ਜ਼ਿਆਦਾ। ਜਿੱਦਾਂ ਕਿ ਹੁਣ 15 ਦਿਨ ਕਣਕ ਨੂੰ ਰਹਿ ਗਏ ਨੇ, ਫਿਰ ਵੀ ਮਾਰਕੀਟ ਦੇ ਵਿੱਚ ਤੇਜ਼ੀ ਬਣੀ ਹੋਈ ਹੈ। ਕੀ ਰੇਟ ਚੱਲ ਰਹੇ ਨੇ, ਉਹਦੇ ਤੇ ਵੀ ਚਰਚਾ ਕਰਦੇ ਹਾਂ। ਪਰ ਪਹਿਲੇ ਕਿਸਾਨ ਵੀਰੋ, ਆਪਾਂ ਥੋੜ੍ਹੀ ਥੋੜ੍ਹੀ ਆਦਤ ਹੌਲੀ ਹੌਲੀ 15-20% ਤੋਂ ਵਧਾ ਕੇ ਅੱਧੀ ਕਣਕ ਘੱਟੋ ਘੱਟ ਸਟੋਰ ਕਰੀਏ। ਜਿਵੇਂ ਹੀ ਆਪਾਂ ਇੱਕ ਫਸਲ ਨੂੰ ਪਹਿਲੇ ਖਾਣ ਦੀ ਬਜਾਏ ਉਹਨੂੰ ਸਟੋਰ ਕਰਕੇ ਬਾਅਦ 'ਚ ਹੌਲੀ ਹੌਲੀ ਮੰਡੀ ਦੇ ਵਿੱਚ ਵੇਚਾਂਗੇ ਤਾਂ ਨਾਲ ਆਪਾਂ ਨੂੰ ਪ੍ਰੋਫਿਟ ਜ਼ਰੂਰ ਮਿਲੇਗਾ। ਸੋ ਥੋੜ੍ਹਾ ਜਿਹਾ ਆਪਦੀ ਜੇਬ ਨੂੰ ਸੰਕੋਚ ਕਰਦਿਆਂ ਹੋਇਆਂ ਜੇ ਆਪਦੀਆਂ ਫਸਲਾਂ ਦਾ ਜੋ ਸਟੋਰ ਕਰਨਾ ਹੈ, ਪਹਿਲੇ ਵੀ ਕਈ ਵੀਡੀਓ 'ਚ ਮੈਂ ਅਪੀਲ ਕੀਤੀ ਹੈ, ਤੇ ਝੋਨਾ ਤੇ ਕਣਕ ਜੇ ਤੁਸੀਂ ਲਾਉਂਦੇ ਹੋ ਤਾਂ ਉਹਨੂੰ ਸਟੋਰ ਕਰਕੇ ਕਈ ਕਈ ਵਾਰੀ ਰੇਟ ਆਉਂਦਾ, ਨਹੀਂ ਆਉਂਦਾ, ਉਹ ਬਾਅਦ ਦੀ ਗੱਲ ਹੈ, ਪਰ ਜੇ ਇਸ ਸਾਲ ਆਉਂਦਾ, ਵਧੀਆ, ਕਿਸਾਨ ਦੀ ਆਮਦਨ ਦੇ ਨਾਲ ਇੱਕ ਹੋਰ ਹਿੱਸਾ ਜੁੜ ਜਾਂਦਾ। ਸੋ ਕਣਕ ਜਾਂ ਝੋਨਾ ਸਟੋਰ ਕਰਨ ਦੀ ਆਦਤ ਜ਼ਰੂਰ ਪਾਈਏ। ਸੋ ਹੁਣ ਆਪਾਂ ਮੌਕੇ ਤੇ ਜੋ ਮੰਡੀ ਦੇ ਰੇਟ ਚੱਲ ਰਹੇ ਨੇ, ਉਹਦੇ ਉੱਪਰ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਸਰਸਾ ਮੰਡੀ ਦੀ, ਤਾਂ ਇੱਥੇ 2850 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਣਕ ਦਾ ਰੇਟ ਚੱਲ ਰਿਹਾ। ਪਿਛਲੇ ਦਿਨਾਂ, ਅੱਜ ਤੋਂ 20-25 ਦਿਨ ਪਹਿਲੇ ਦੀ ਗੱਲ ਕਰੀਏ ਤਾਂ ਆਪਾਂ 2950 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਕਣਕ ਹੈ ਸਰਸਾ ਮੰਡੀ ਦੇ ਵਿੱਚ ਵੇਚੀ ਸੀ। ਉਸ ਤੋਂ ਬਾਅਦ ਦਿੱਲੀ ਮੰਡੀ ਦੀ ਗੱਲ ਕਰੀਏ, 3090 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰੇਟ ਚੱਲ ਰਿਹਾ। ਨਜਫਗੜ੍ਹ ਮੰਡੀ 2950 ਰੁਪਏ, ਸਰਦੂਲਗੜ੍ਹ ਮੰਡੀ 2800 ਰੁਪਏ, ਬਰਨਾਲਾ 2820 ਰੁਪਏ, ਲੁਧਿਆਣਾ 2900 ਰੁਪਏ, ਅੰਮ੍ਰਿਤਸਰ ਸਾਹਿਬ 2850 ਰੁਪਏ ਜੋ ਮੌਕੇ ਤੇ ਰੇਟ ਚੱਲ ਰਿਹਾ। ਕਰਨਾਲ ਮੰਡੀ 2900 ਤੋਂ 3000 ਰੁਪਏ, ਸ਼੍ਰੀ ਗੰਗਾਨਗਰ 3000 ਰੁਪਏ। ਉਸ ਤੋਂ ਬਾਅਦ ਕੋਇੰਬਟੂਰ, ਇਹ ਸਾਊਥ ਦੀ ਮੰਡੀ ਹੈ, ਸਭ ਤੋਂ ਜ਼ਿਆਦਾ ਰੇਟ ਮੌਕੇ ਤੇ ਇੱਥੇ ਚੱਲ ਰਿਹਾ 3400 ਰੁਪਏ ਤੋਂ 3500 ਰੁਪਏ ਤੱਕ। ਤੇ ਆਮ ਹੀ ਇਸ ਸਾਲ ਕਾਫੀ ਸ਼ੋਰਟੇਜ ਰਹੀ ਹੈ, ਅਗਲੇ ਸਾਲ ਵੀ ਸ਼ੋਰਟੇਜ ਰਹਿਣ ਦੀ ਸੰਭਾਵਨਾ ਹੈ। ਸੋ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਜਿੰਨਾ ਕੁ ਤੁਹਾਡੀ ਸਮਰੱਥਾ ਹੈ, ਕਣਕ ਨੂੰ ਸਾਰੀ ਵੇਚਣ ਦੀ ਬਜਾਏ ਥੋੜ੍ਹੀ ਬਹੁਤ ਸਟੋਰ ਜ਼ਰੂਰ ਕਰਿਓ, ਤਾਂ ਜੋ ਆਫ ਸੀਜ਼ਨ ਦੇ ਵਿੱਚ ਤੁਸੀਂ ਇਹਨੂੰ ਵੇਚ ਕੇ ਆਪਦਾ ਮੁਨਾਫਾ ਕਮਾ ਸਕੋ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਿਡ ਮੰਡੀਆਂ ਦੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।